ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਦਇਆ ਕੀਤੀ, ਆਪ ਅਗਵਾਈ ਕੀਤੀ ਹੈ ਤੇ ਸਾਨੂੰ ਉਸ ਮਹਾਨ ਧਰਤੀ ਤੇ ਲੈ ਕੇ ਆਏ ਨੇ ਜਿੱਥੇ ਅੱਜ ਤੋਂ ਅੱਧੀ ਸਦੀ ਪਹਿਲਾਂ ਲਤਾੜੇ ਹੋਏ ਨਿਮਾਣੇ ਸਿੱਖ, ਜਿਨ੍ਹਾਂ ਤੇ ਤਰ੍ਹਾਂ ਤਰ੍ਹਾਂ ਦੇ ਜ਼ੁਲਮ ਹੋਏ, ਸੰਤਾਲੀ ਦੀ ਵੰਡ ਹੋਵੇ ਜਾਂ ਉਸ ਤੋਂ ਬਾਅਦ ਪੰਜਾਬੀ ਸੂਬੇ ਦੇ ਮੋਰਚਿਆਂ ਦੇ ਵਿੱਚ ਅਨੇਕਾਂ ਜਿਹੜੇ ਸਿੱਖਾਂ ਤੇ ਜ਼ੁਲਮ ਹੋਏ ਸੀ, ਇਸ ਧਰਤੀ ਤੋਂ ਮਰਦ ਸੂਰਮਿਆਂ ਨੇ ਉੱਠ ਕੇ ਹਿੰਦੁਸਤਾਨ ਦੀ ਹਕੂਮਤ ਨੂੰ ਇਹ ਦੱਸਿਆ ਵੀ ਸਿੱਖ ਇੱਦਾਂ ਜ਼ੁਲਮ ਨਹੀਂ ਸਹਿਣਗੇ ਜਿਵੇਂ ਤੁਸੀਂ ਚਾਹੁੰਦੇ ਹੋ, ਵੀ ਅਸੀਂ ਕੋਈ ਜਨੇਊ ਧਾਰੀ ਨਹੀਂ, ਅਸੀਂ ਕੋਈ ਖੱਦਰਧਾਰੀ ਨਹੀਂ, ਅਸੀਂ ਅੰਮ੍ਰਿਤਧਾਰੀ ਸਿੱਖ ਹਾਂ। ਅੰਮ੍ਰਿਤਧਾਰੀ ਸਿੱਖ ਹੋਣ ਦਾ ਅਰਥ ਕੀ ਹੈ? ਖੰਡੇ ਦਾ ਅੰਮ੍ਰਿਤ ਹੈ, ਖੰਡੇ ਦਾ ਅੰਮ੍ਰਿਤ ਤਿਆਰ ਕੀਤਾ ਜਾਂਦਾ ਹੈ। ਤੇ ਖੰਡਾ ਕਿਹੜੇ ਕੰਮ ਵਰਤਿਆ ਜਾਂਦਾ? ਖੰਡਾ ਜੰਗ ਦਾ ਸ਼ਸਤਰ ਹੈ। ਦੋ ਧਾਰੀ ਖੰਡਾ ਜਿਹੜਾ ਹੈ, ਉਹਦਾ ਜਦੋਂ ਅੰਮ੍ਰਿਤ ਤਿਆਰ ਹੁੰਦਾ ਹੈ, ਉਸ ਅੰਮ੍ਰਿਤ ਨੂੰ ਛਕ ਕੇ, ਉਸ ਅੰਮ੍ਰਿਤ ਨੂੰ ਪੀ ਕੇ ਸਿੱਖ ਕਦੇ ਵੀ ਜ਼ੁਲਮ ਨਹੀਂ ਸਹਿੰਦਾ। ਸੋ ਇਹ ਉਹ ਧਰਤੀ ਪਵਿੱਤਰ ਧਰਤੀ ਹੈ ਜਿੱਥੇ ਸੰਤ ਕਰਤਾਰ ਸਿੰਘ ਜੀ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਵੀਹਵੀਂ ਸਦੀ ਦੇ ਮਹਾਨ ਸਿੱਖ ਸ਼ਹੀਦ, ਜਿਨ੍ਹਾਂ ਨੇ ਸਿੱਖਾਂ ਨੂੰ ਇਹ ਦੱਸਿਆ ਵੀ ਜੇ ਗੁਰੂ ਨਾਲ ਪ੍ਰੇਮ ਕਰਨਾ ਹੈ ਤੇ ਕਿਵੇਂ ਕਰਨਾ। ਅੱਜ ਉਸ ਧਰਤੀ ਤੇ ਪਹੁੰਚੇ ਹਾਂ। ਸੰਗਤਾਂ ਨੇ ਜਿਵੇਂ ਪ੍ਰੇਮ ਦਿਖਾਇਆ, ਇਹ ਵੀ ਅਕਹਿ ਹੈ, ਇਹ ਅਸੀਂ ਕਹਿ ਨਹੀਂ ਸਕਦੇ, ਨਾ ਧੰਨਵਾਦ ਕਰ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ। ਅੱਜ ਜਿਹੜੀ ਗੱਲ ਦੀ ਸ਼ੁਰੂਆਤ ਕਰਨੀ ਹੈ, ਬਾਬਾ ਜੀ ਪਹਿਲਾਂ ਬੋਲ ਕੇ ਗਏ ਨੇ ਵੀ ਹਕੂਮਤ ਨੇ ਇਹ ਤਹੱਈਆ ਕਰ ਲਿਆ ਵੀ ਸਿੱਖਾਂ ਨੂੰ ਸ਼ਸਤਰਹੀਣ ਕਰਨਾ। ਹਕੂਮਤ ਇਹ ਚਾਹੁੰਦੀ ਹੈ ਵੀ ਸਿੱਖਾਂ ਦੇ ਘਰ ਚੋਂ ਇੱਕ ਡਾਂਗ ਵੀ ਨਾ ਲੱਭੇ ਸੁੱਕੀ। ਕਿਉਂ ਨਾ ਲੱਭੇ? ਉਹਦਾ ਇੱਕ ਕਾਰਨ ਹੈ ਵੀ ਜੇ ਸਾਡੇ ਘਰਾਂ ਦੇ ਵਿੱਚ ਸ਼ਸਤਰ ਨੇ, ਫੇਰ ਜਨੂਨੀਆਂ ਦੀ ਕੋਈ ਭੀੜ ਜਿਹੜੀ ਦਿੱਲੀ 'ਚ ਸਾਡੇ ਘਰਾਂ ਦੇ ਚੜ੍ਹ ਕੇ ਆਈ ਸੀ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ, ਜਿਨ੍ਹਾਂ ਸਾਡੇ ਕਾਰੋਬਾਰ ਲੁੱਟੇ, ਜਿਨ੍ਹਾਂ ਸਾਡੇ ਭਰਾਵਾਂ ਦੇ ਗਲਾਂ 'ਚ ਟਾਇਰ ਪਾਏ, ਜਿਨ੍ਹਾਂ ਸਾਡੇ ਛੋਟੇ ਛੋਟੇ ਬੱਚੇ ਸਿੱਖਾਂ ਦੇ ਕੋਹ ਕੋਹ ਕੇ ਮਾਰ ਦਿੱਤੇ, ਉਹ ਭੀੜ ਤਾਂ ਚੜ੍ਹ ਕੇ ਆਉਂਦੀ ਹੈ ਜੇ ਨਿਹੱਥੇ ਹੋਈਏ। ਵੈਸੇ ਇਹ ਕੌਮ ਡਰਪੋਕਾਂ ਦੀ ਕੌਮ ਹੈ, ਇਹ ਇਕੱਲੇ ਨੂੰ ਇਕੱਲੇ ਨਹੀਂ ਟੱਕਰਦੇ, ਇਹ ਭੀੜਾਂ ਦੇ ਰੂਪ 'ਚ ਇਕੱਠਿਆਂ ਹੋ ਕੇ ਤੇ ਹਮਲਾਵਰ ਹੁੰਦੇ ਨੇ। ਤੇ ਜਿਹੜੇ ਭੀੜਾਂ ਦੇ ਰੂਪ 'ਚ ਇਕੱਠਿਆਂ ਹੋ ਕੇ ਹਮਲਾ ਕਰਨ ਆਉਣ, ਉਹਨਾਂ ਤੋਂ ਬਚਾਅ ਕੌਣ ਕਰਦਾ? ਅੱਜ ਕੱਲ੍ਹ ਕਈ ਉੱਠ ਕੇ ਕਹਿ ਦਿੰਦੇ ਨੇ ਵੀ ਧਰਮ ਪ੍ਰਚਾਰ ਵਾਸਤੇ ਮਾਲਾ ਜ਼ਰੂਰੀ ਹੈ ਜੀ ਇਕੱਲੀ। ਤੇ ਅਸੀਂ ਉਹਨਾਂ ਨੂੰ ਦੱਸ ਦਈਏ ਵੀ ਅਸੀਂ ਉਸ ਦੇ ਪੁੱਤਰ ਹਾਂ ਜਿਹਨੇ ਕਿਹਾ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਅਸੀਂ ਕਿਸੇ ਉਸ ਦੇ ਪੁੱਤਰ ਨਹੀਂ ਜਿਹੜੇ ਕਹਿੰਦੇ ਸੀ ਮੰਤਰ ਮਾਰ ਕੇ ਤੇ ਬਾਬਰ ਦੀਆਂ ਫੌਜਾਂ ਤਬਾਹ ਕਰ ਦਿਆਂਗੇ। ਬਾਅਦ 'ਚ ਉਦੋਂ ਪਤਾ ਲੱਗਾ ਜਦੋਂ ਬਾਬਰ ਦੀਆਂ ਫੌਜਾਂ ਸਿਰ ਤੇ ਆਣ ਚੜੀਆਂ ਤੇ ਸਿਰ 'ਚ ਆਣ ਕੇ ਜੁੱਤੀਆਂ ਮਾਰੀਆਂ ਤੇ ਫਿਰ ਕੁਛ ਵੀ ਨਹੀਂ ਹੋਇਆ। ਸੋ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੀ ਅਰਦਾਸ 'ਚ ਕੀ ਆਉਂਦਾ? ਪ੍ਰਥਮ ਭਗਉਤੀ ਸਿਮਰ ਕੇ। ਭਗਉਤੀ ਨੂੰ ਪ੍ਰਥਮ ਕਿਉਂ ਸਿਮਰਨਾ ਹੈ? ਤਲਵਾਰ ਨੂੰ, ਤੇਗ ਨੂੰ ਪ੍ਰਥਮ ਕਿਉਂ ਮੰਨਣਾ ਹੈ? ਕਿਉਂਕਿ ਜੇ ਧਰਮੀ ਨੇ ਧਰਮ ਕਮਾਉਣਾ ਹੈ, ਜੇ ਧਰਮੀ ਨੇ ਭਗਤੀ ਕਰਨੀ ਹੈ, ਜੇ ਧਰਮੀ ਨੇ ਬਾਣੀ ਪੜ੍ਹਨੀ ਹੈ, ਤੇ ਬਾਣੀ ਉਹੋ ਹੀ ਪੜ੍ਹ ਸਕਦਾ ਜਿਹਦੇ ਮਨ 'ਚ ਸਕੂਨ ਹੈ, ਜਿਹਦੇ ਮਨ 'ਚ ਭੈ ਨਹੀਂ, ਡਰ ਨਹੀਂ, ਤੇ ਜਿਹਦੇ ਕੋਲ ਤੇਗ ਨਹੀਂ ਉਹ ਡਰਦਾ। ਕਿਉਂਕਿ ਜੇ ਤੁਸੀਂ ਕੋਲ ਤੇਗ ਨਹੀਂ ਰੱਖੀ, ਕੋਲ ਸ਼ਸਤਰ ਨਹੀਂ ਰੱਖਿਆ, ਤੇ ਅੱਜ ਕੱਲ੍ਹ ਤੇ ਸ਼ਸਤਰਾਂ ਦਾ ਰੂਪ ਵੀ ਬਦਲ ਗਿਆ। ਸਤਿਗੁਰ ਸੱਚੇ ਪਾਤਸ਼ਾਹ ਨੇ ਬੰਦੂਕਾਂ ਰੱਖੀਆਂ ਸੀ ਆਪਣੇ ਸਮੇਂ 'ਚ, ਵਧੀਆ ਤੋਂ ਵਧੀਆ ਹਥਿਆਰ ਸਤਿਗੁਰ ਸੱਚੇ ਪਾਤਸ਼ਾਹ ਨੇ। ਛੇਵੇਂ ਪਾਤਸ਼ਾਹ ਨੇ ਜਦੋਂ ਸੰਗਤਾਂ ਨੂੰ ਅਪੀਲ ਕੀਤੀ, ਹੁਕਮ ਕੀਤਾ ਵੀ ਸੋਹਣੀਆਂ ਜਵਾਨੀਆਂ, ਸੋਹਣੇ ਸ਼ਸਤਰ, ਘੋੜੇ ਸਾਨੂੰ ਭੇਟ ਕਰੋ। ਸੋ ਇਸ ਕਰਕੇ ਹਕੂਮਤ ਇਹ ਚਾਹੁੰਦੀ ਹੈ ਨੌਜਵਾਨੋ ਵੀ ਅਸੀਂ ਪਹਿਲਾਂ ਤੇ ਸਿਰ ਮੂੰਹ ਮਨਾ ਲਈਏ, ਤੇ ਸਿਰ ਮੂੰਹ ਮਨਾ ਕੇ ਨਾ ਤੇ ਕਿਰਪਾਨ ਫੜਨ ਜੋਗੇ ਰਹਿੰਦੇ ਅਸੀਂ। ਸਿਰ ਮੂੰਹ ਮੁੰਨਿਆ ਹੋਵੇ, ਦਾੜ੍ਹੀ ਕੁਤਰੀ ਹੋਵੇ ਤੇ ਹੱਥ 'ਚ ਕਿਰਪਾਨ ਹੋਵੇ ਤਿੰਨ ਫੁੱਟੀ, ਐਂ ਲੱਗਦਾ ਕੋਈ ਗੁੰਡਾ ਜਾ ਰਿਹਾ। ਤੇ ਜੇ ਤਿਆਰ ਬਰ ਤਿਆਰ ਹੋਈਏ, ਬਾਣੀ ਬਾਣੇ ਦੇ ਧਾਰਨੀ ਹੋਈਏ, ਹੱਥ 'ਚ ਸ਼੍ਰੀ ਸਾਹਿਬ ਹੋਵੇ, ਤੇ ਐਂ ਲੱਗਦਾ ਹੈ ਕਿ ਅਕਾਲ ਪੁਰਖ ਦਾ ਕੋਈ ਸਿਪਾਹੀ ਜਾ ਰਿਹਾ। ਸੋ ਇਸ ਕਰਕੇ ਇਹ ਫੈਸਲਾ ਤੁਹਾਡੇ ਹੱਥ 'ਚ ਹੈ ਵੀ ਤੇਗ ਤੇ ਛੱਡੀ ਨਹੀਂ ਜਾ ਸਕਦੀ। ਆਪਾਂ ਗੁੰਡਿਆਂ ਵਾਂਗੂ ਤੇਗ ਫੜਨੀ ਹੈ ਜਾਂ ਆਪਾਂ ਅਕਾਲ ਪੁਰਖ ਦੇ ਸਿਪਾਹੀਆਂ ਵਾਂਗੂ ਤੇਗ ਫੜਨੀ। ਅੱਜ ਮੈਨੂੰ ਇਹ ਖਬਰ, ਮੈਂ ਵੈਸੇ ਹੁਣ ਬਹੁਤੀਆਂ ਵੇਂਹਦਾ ਨਹੀਂ, ਪਰ ਇਹ ਮਿਲੀ ਸੀ ਵੀ ਹਕੂਮਤ ਨੇ ਇੱਕ ਦਸ ਸਾਲ ਦੀ ਉਮਰ ਦੇ ਬੱਚੇ ਤੇ ਪਰਚਾ ਕਰ ਦਿੱਤਾ। ਪਰਚਾ ਕਿਹੜੀ ਗੱਲ ਦਾ ਵੀ ਛੇ ਸਾਲ ਪਹਿਲਾਂ ਉਹਨੇ ਸ਼ਸਤਰ ਨਾਲ ਫੋਟੋ ਪਾਈ ਸੀ, ਉਹ ਹਥਿਆਰ ਦੇ ਨਾਲ ਜਿਹੜੀ ਫੋਟੋ ਪਾਈ ਸੀ ਉਹਦਾ ਅੱਜ ਇਹਨਾਂ ਨੇ ਪਰਚਾ ਕਰ ਦਿੱਤਾ। ਪਤਾ ਨਹੀਂ ਨਾ ਤੇ ਇਹਨਾਂ ਨੂੰ ਕੋਈ ਸਲਾਹ ਦੇਣ ਵਾਲਾ, ਕੋਈ ਚੱਜ ਦਾ ਸਲਾਹਕਾਰ ਰੱਖਿਆ ਹੋਵੇ ਵੀ ਬੰਦਾ ਪੁੱਛੇ ਵੀ ਹਥਿਆਰ ਦੀ ਫੋਟੋ ਆਨਲਾਈਨ ਪਾਉਣ ਨਾਲ ਜੇ ਪਰਚੇ ਹੁੰਦੇ ਆ, ਤੇ ਜਿੰਨੀਆਂ ਇਹਨਾਂ ਦੀਆਂ ਐਮ ਐਲ ਏ ਐਮ ਪੀ ਤੁਰੇ ਫਿਰਦੇ ਬੰਦੇ ਬੀਬੀਆਂ ਸਾਰੀਆਂ ਰਲਾ ਕੇ ਇਹਨਾਂ ਸਾਰਿਆਂ ਦੀਆਂ ਫੋਟੋਆਂ ਮੌਜੂਦ ਹੈ। ਤੇ ਜੇ ਤੇ ਤੁਸੀਂ ਹਕੂਮਤ ਮੰਨਦੇ ਜੋ ਵੀ ਸਾਰਿਆਂ ਵਾਸਤੇ ਬਰਾਬਰ ਹੈ, ਫਿਰ ਤੇ ਪਹਿਲਾਂ ਪਾਉਣ ਆਪਣੇ ਮੰਤਰੀਆਂ ਤੇ ਪਰਚੇ, ਇਹਨਾਂ ਨੂੰ ਦੇਣ ਅੰਦਰ, ਫਿਰ ਦੂਜਿਆਂ ਦੇ ਪਾਉਣ ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹਨਾਂ ਕੋਲ ਵੀ ਹਥਿਆਰ ਨੇ, ਫਿਰ ਸਾਰਿਆਂ ਤੇ ਜਦੋਂ ਪੈ ਜਾਂਦੇ ਨੇ ਉਸ ਤੋਂ ਬਾਅਦ ਚ ਇਹ ਪਰਚੇ ਪਾਉਣ ਸਾਡੇ ਤੇ। ਮੈਂ ਇਹ ਗੱਲ ਨਹੀਂ ਕਹਿੰਦਾ ਵੀ ਸਾਡੇ ਤੇ ਪਰਚਾ ਨਾ ਪਾਉਣ, ਮੈਂ ਕਹਿੰਦਾ ਪਾ ਕੇ ਵੇਖ ਲੈਣ। ਪਰ ਮਸਲਾ ਇਹ ਹੈ ਵੀ ਹਕੂਮਤ ਜਿਹੜੀ ਆਪ ਕਿਸੇ ਦੀ ਰਾਖੀ ਕਰਨ 'ਚ ਸਮਰੱਥ ਨਹੀਂ। ਹੁਣ ਤੁਸੀਂ ਦੱਸੋ ਮੈਨੂੰ ਵੀ ਇੱਥੇ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਉਹ ਲਾਇਸੈਂਸੀ ਹਥਿਆਰਾਂ ਨਾਲ ਹੁੰਦੀਆਂ?
ਜਿਹੜੇ ਇੱਥੇ ਸਾਡੇ ਨੌਜਵਾਨ ਮਾਰੇ ਜਾ ਰਹੇ ਨੇ, ਇਹ ਕਿਹੜੇ ਲਾਇਸੈਂਸ ਕਿਹੜੀ ਗੌਰਮੈਂਟ ਨੇ ਇਸ਼ੂ ਕੀਤੇ ਸੀ? ਸੋ ਜੇ ਇਹ ਲਾਇਸੈਂਸ ਮਿਲਦੇ ਹੀ ਕਿਤੇ ਨਹੀਂ, ਤੇ ਇਹ ਜਿਹੜੇ ਲੁੱਟਣ ਵਾਲੇ ਨੇ, ਜਿਹੜੇ ਮਾਰਨ ਵਾਲੇ ਨੇ, ਜਿਹੜੇ ਸਾਡੇ ਗਲਾਂ 'ਚ ਟਾਇਰ ਪਾਉਣ ਦਾ ਯਤਨ ਕਰਦੇ ਨੇ, ਉਹਨਾਂ ਨੂੰ ਕਿਸੇ ਲਾਇਸੈਂਸਾਂ ਦੀ ਲੋੜ ਨਹੀਂ। ਤੇ ਸਾਡੇ ਜਿਹੜੇ ਮਾੜੇ ਮੋਟੇ ਲਾਇਸੈਂਸੀ ਹਥਿਆਰ ਨੇ, ਹਕੂਮਤ ਉਹ ਵੀ ਕੈਂਸਲ ਕਰਨ ਤੇ ਤੁਲੀ ਹੈ। ਇੱਥੋਂ ਤੱਕ ਵੀ ਘਰਾਂ ਦੀਆਂ ਤਲਾਸ਼ੀਆਂ ਕਰ ਕਰਕੇ ਜੰਗਾਲੀਆਂ ਕਿਰਪਾਨਾਂ ਕੱਢ ਕੇ ਲੈ ਕੇ ਜਾ ਰਹੇ ਨੇ ਬਾਹਰ। ਤੇ ਮੀਡੀਆ ਵਾਲੇ ਵੀ ਅਗਾੜੀ ਮਾਈਕ ਕਰ ਕਰਕੇ ਪੁੱਛਦੇ ਨੇ ਜਿਨ੍ਹਾਂ ਦੇ ਘਰੋਂ ਕਿਰਪਾਨ ਮਿਲਦੀ ਹੈ ਵੀ ਤੁਸੀਂ ਇਹ ਰੱਖੀ ਕਿਉਂ ਸੀ, ਪਰ ਉਹ ਜਵਾਬ ਇਸ ਕਰਕੇ ਨਹੀਂ ਦੇ ਸਕੇ ਖਾਲਸਾ ਜੀ ਵੀ ਉਹਨਾਂ ਦੇ ਸਿਰ ਤੇ ਕੇਸ ਨਹੀਂ, ਸਿਰ ਤੇ ਦਸਤਾਰ ਨਹੀਂ, ਮੂੰਹ ਤੇ ਦਾੜਾ ਨਹੀਂ, ਤੇ ਜਵਾਬ ਕੀ ਦੇਣਾ ਸੀ ਵੀ ਕਿਉਂ ਰੱਖੀ ਹੈ? ਜੇ ਤੇ ਤਿਆਰ ਬਰ ਤਿਆਰ ਸਿੱਖ ਹੁੰਦੇ ਤੇ ਪਹਿਲੀ ਗੱਲ ਤੇ ਕੋਈ ਪੁੱਛਣ ਦੀ ਜੁਰਤ ਨਹੀਂ ਕਰਦਾ, ਤੇ ਜੇ ਕਰ ਵੀ ਲਵੇ ਤੇ ਉਹਨੂੰ ਇਹ ਦੱਸਿਆ ਜਾ ਸਕਦਾ ਵੀ ਇਹ ਸਤਿਗੁਰ ਸੱਚੇ ਪਾਤਸ਼ਾਹ ਦਾ ਹੁਕਮ ਹੈ ਵੀ ਮੈਂ ਦਰਸ਼ਨ ਕਿਸੇ ਵੀ ਸਿੱਖ ਨੂੰ ਬਿਨਾਂ ਤੇਗ ਤੋਂ, ਬਿਨਾਂ ਸ਼ਸਤਰਾਂ ਤੋਂ, ਬਿਨਾਂ ਕੇਸਾਂ ਤੋਂ ਨਹੀਂ ਦੇਣੇ। ਤੇ ਅਸੀਂ ਅੱਜ ਕੀ ਕਰ ਰਹੇ ਹਾਂ? ਸੋ ਇਸ ਕਰਕੇ ਅੱਜ ਜੋ ਸਮਾਂ ਸਾਡੇ ਤੇ ਆਣ ਬਣਿਆ, ਇਸ ਉਸ ਧਰਤੀ ਤੇ ਖੜੇ ਹਾਂ ਜਿੱਥੋਂ ਸਾਰੀ ਖੇਡ ਸ਼ੁਰੂ ਹੋਈ ਸੀ, ਜਿੱਥੋਂ ਸਾਡੇ ਹੱਕਾਂ ਦੀ ਗੱਲ ਸ਼ੁਰੂ ਹੋਈ, ਜਿੱਥੋਂ ਕਿਸੇ ਨੇ ਇਹ ਆਵਾਜ਼ ਚੁੱਕੀ ਵੀ ਸਿੱਖਾਂ ਨੇ ਹੁਣ ਇਦਾਂ ਜ਼ੁਲਮ ਨਹੀਂ ਸਹਿਣਾ, ਅਸੀਂ ਕੋਈ ਗਾਂਧੀ ਦੇ ਪੁੱਤਰ ਨਹੀਂ ਹੈਗੇ, ਅਸੀਂ ਕਲਗੀਧਰ ਪਾਤਸ਼ਾਹ ਦੇ ਪੁੱਤਰ ਹਾਂ। ਅੱਜ ਉਹਨਾਂ ਦਾ ਗੁਰਤਾ ਗੱਦੀ ਦਿਵਸ ਹੈ। ਗੁਰਤਾ ਗੱਦੀ ਦਿਵਸ ਦੇ ਉੱਤੇ ਦਸਵੇਂ ਪਾਤਸ਼ਾਹ ਨੇ ਜਦੋਂ ਬਾਅਦ 'ਚ ਪਹਿਲਾਂ ਚਰਨਾਮ੍ਰਿਤ ਦੀ ਰਵਾਇਤ ਸੀ, ਜਿਹਨੇ ਸਿੱਖ ਬਣਨਾ ਉਹ ਚਰਨਾਮ੍ਰਿਤ ਪੀ ਕੇ ਗੁਰੂ ਦਾ ਸਿੱਖ ਬਣਦਾ ਸੀ। ਫਿਰ ਗੁਰੂ ਸਾਹਿਬ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਸਭ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਤੇ ਐਸਾ ਨਿਆਰਾ ਨਿਰਾਲਾ ਪੰਥ ਸਾਜਿਆ ਜਿਹਦਾ ਸੰਸਾਰ ਦੇ ਉੱਤੇ ਕੋਈ ਤੋੜ ਨਹੀਂ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਅਸੀਂ ਅੱਜ ਨਿਆਰੇ ਹੈਗੇ ਕਿ ਨਹੀਂ ਹੈਗੇ? ਮਹਾਰਾਜ ਦੇ ਬਚਨ ਹੈ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਹੁਣ ਜਦੋਂ ਅਸੀਂ ਵਿਪਰ ਦੇ ਰਾਹ ਤੇ ਤੁਰ ਪਏ, ਇੱਥੇ ਮੇਰੇ ਕੋਲ ਕਈ ਸਿੱਖ ਸ਼ਿਕਾਇਤਾਂ ਲੈ ਕੇ ਆਉਂਦੇ ਨੇ। ਗ੍ਰੰਥੀ ਸਿੰਘਾਂ ਦੀ ਇੱਕ ਸਭ ਤੋਂ ਵੱਡੀ ਸ਼ਿਕਾਇਤ ਹੈ ਵੀ ਗ੍ਰੰਥੀ ਸਿੰਘਾਂ ਦੀ ਹਾਲਤ ਅੱਜ ਗੁਰੂ ਘਰਾਂ ਚੋਂ ਕਰ ਦਿੱਤੀ ਗਈ ਹੈ ਤੇ ਅਸੀਂ ਕੀਤੀ ਹੈ, ਕਿਸੇ ਹੋਰ ਨੇ ਨਹੀਂ ਕੀਤੀ। ਸਿਰ ਮੁੰਨੇ ਹੈ, ਸ਼ਰਾਬੀ, ਕਬਾਬੀ, ਇਹ ਸ਼ਰਾਬ ਦੇ ਨਸ਼ੇ ਲੈਣ ਵਾਲੇ ਬੰਦੇ ਕਮੇਟੀਆਂ ਦੇ ਪ੍ਰਧਾਨ ਨੇ ਤੇ ਥੱਲੇ ਗੁਰਸਿੱਖ ਗ੍ਰੰਥੀ ਉਹਨਾਂ ਦੇ ਹੱਥੋਂ ਜਲੀਲ ਹੁੰਦਾ। ਬਾਬੇ ਬੁੱਢੇ ਦੀ ਅਵਸਥਾ ਹੈ, ਬਾਬਾ ਬੁੱਢਾ ਸਾਹਿਬ ਜੀ ਦੀ ਅਵਸਥਾ, ਪਹਿਲੇ ਹੈੱਡ ਗ੍ਰੰਥੀ ਨੇ ਦਰਬਾਰ ਸਾਹਿਬ ਦੇ। ਹੁਣ ਤੁਸੀਂ ਦੱਸੋ, ਜਿਹੜੇ ਬੰਦੇ ਨੇ ਆਪ ਕੇਸ ਨਹੀਂ ਰੱਖੇ, ਜਿਹਦੇ ਘਰ 'ਚ ਸ਼ਰਾਬ ਹੈ, ਉਹ ਗ੍ਰੰਥੀ ਸਿੰਘ ਨੂੰ ਜਾ ਕੇ ਹੁਕਮ ਸੁਣਾਉਂਦਾ ਵੀ ਤੂੰ ਇਦਾਂ ਨਹੀਂ ਇਦਾਂ ਕਰ। ਬਾਰਾਂ ਵਜੇ ਤੋਂ ਪਹਿਲਾਂ ਆਨੰਦ ਕਾਰਜ ਦੀ ਰਵਾਇਤ ਹੈ ਵੀ ਬਾਰਾਂ ਵਜੇ ਤੋਂ ਪਹਿਲਾਂ ਆਨੰਦ ਕਾਰਜ ਹੋ ਜਾਣਾ ਚਾਹੀਦਾ, ਤੇ ਬਾਰਾਂ ਵਜੇ ਤੋਂ ਬਾਅਦ ਚ ਢਾਈ ਵਜੇ, ਤਿੰਨ ਵਜੇ ਇਹ ਆਨੰਦ ਕਾਰਜ ਦੀਆਂ ਰਸਮਾਂ ਪੂਰੀਆਂ ਹੁੰਦੀਆਂ। ਉਹ ਵੀ ਸ਼ੋਸ਼ਾ ਕਰਦੇ ਨੇ ਦਸ ਪੰਦਰਾਂ ਮਿੰਟ ਦਾ। ਉਹ ਬੰਦੇ ਆ ਜਾਂਦੇ ਨੇ ਚਾਰ ਪੰਜ ਤੇ ਭੱਜ ਭੱਜ ਕੇ ਗ੍ਰੰਥੀ ਨੂੰ ਨਾਲ ਕਹੀ ਜਾਂਦੇ ਨੇ ਵੀ ਭਾਈ ਛੇਤੀ ਕਰ, ਛੇਤੀ ਪੜ੍ਹ ਲੈ ਸਾਰਾ ਕੁਝ। ਸੋ ਇਸ ਕਰਕੇ ਇਹ ਆਪਣੇ ਤੇ ਕਰੋਪੀ ਆਈ ਕਿਉਂ ਹੈ?
ਗੁਰੂ ਦੇ ਨਾਲ ਪ੍ਰੇਮ ਕਿੱਦਾਂ ਕਰੀਦਾ? ਗੁਰੂ ਦੀ ਸ਼ਰਨ 'ਚ ਬੈਠੇ ਹਾਂ, ਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ, ਤੇ ਜੇ ਅੱਜ ਗੁਰੂ ਦੀ ਹਜ਼ੂਰੀ 'ਚ ਬੈਠ ਕੇ ਅਸੀਂ ਕਾਹਲੀ 'ਚ ਹੋਈਏ, ਸਾਡਾ ਮਨ ਕਿਤੇ ਹੋਵੇ, ਕਿਸੇ ਦਾ ਆਪਣੇ ਘਰ ਮਨ ਟਿਕਿਆ ਹੋਵੇ, ਕਿਸੇ ਦਾ ਆਪਣੇ ਕਾਰੋਬਾਰ 'ਚ ਟਿਕਿਆ ਹੋਵੇ, ਅਸੀਂ ਇਕਾਗਰਚਿੱਤ ਹੋ ਕੇ ਬੈਠੀਏ ਨਾ, ਤੇ ਫਿਰ ਗੁਰੂ ਨੇ ਪ੍ਰੇਮ ਕਿੱਥੋਂ ਕਰਨਾ? ਤੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਇਹ ਗੱਲ ਅਸੀਂ ਭੁੱਲ ਜਾਈਏ ਵੀ ਬਿਨਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਪ੍ਰੇਮ ਕੀਤਿਆਂ ਅਸੀਂ ਕੁਝ ਪ੍ਰਾਪਤ ਕਰ ਸਕਦੇ ਹਾਂ, ਕੋਈ ਪ੍ਰਾਪਤੀ ਨਹੀਂ ਹੋਣੀ, ਨਾ ਰਾਜ ਦੀ ਪ੍ਰਾਪਤੀ ਓਨਾ ਚਿਰ ਹੋਣੀ ਹੈ, ਨਾ ਭਗਤੀ, ਨਾ ਕਿਸੇ ਹੋਰ ਚੀਜ਼ ਦੀ ਪ੍ਰਾਪਤੀ ਹੋਣੀ। ਜੇ ਰਾਜ ਲੈਣਾ ਹੈ, ਰਾਜ ਕਿਉਂ ਜ਼ਰੂਰੀ ਹੈ? ਰਾਜ ਬਿਨਾਂ ਨਹਿ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਰਾਜ ਤੋਂ ਬਿਨਾਂ ਧਰਮ ਨਹੀਂ ਚੱਲਦਾ, ਤੇ ਪਰ ਧਰਮ ਤੋਂ ਬਿਨਾਂ ਕੁਝ ਵੀ ਨਹੀਂ ਚੱਲਦਾ। ਰਾਜ ਤੋਂ ਬਿਨਾਂ ਗੁਲਾਮੀ ਆ ਜਾਂਦੀ ਹੈ, ਤੇ ਗੁਲਾਮਾਂ ਦਾ ਕਾਹਦਾ ਧਰਮ ਹੁੰਦਾ? ਜਦੋਂ ਹਿੰਦੂ ਗੁਲਾਮ ਹੋਇਆ ਤੇ ਅਗਲਿਆਂ ਨੇ ਜ਼ਬਰਦਸਤੀ ਜਨੇਊ ਲਾਹ ਕੇ ਮਣਾਂ ਦੇ ਮਣ ਜਨੇਊ ਸ਼ਾਮ ਨੂੰ ਉਹ ਫੂਕ ਕੇ ਤੇ ਫਿਰ ਸੌਂਦੇ ਸਨ। ਗੁਲਾਮੀ ਆ ਗਈ। ਸਤਿਗੁਰ ਸੱਚੇ ਪਾਤਸ਼ਾਹ ਕੋਲੋਂ ਫਰਿਆਦ ਲੈ ਕੇ ਆਏ, ਨੌਵੇਂ ਪਾਤਸ਼ਾਹ ਦੇ ਕੋਲ, ਉਹਨਾਂ ਦਾ ਸ਼ਹੀਦੀ ਪੁਰਬ ਵੀ ਆ ਰਿਹਾ। ਨੌਵੇਂ ਪਾਤਸ਼ਾਹ ਕੋਲ ਫਰਿਆਦ ਕੀਤੀ ਵੀ ਸਤਿਗੁਰ ਸੱਚੇ ਪਾਤਸ਼ਾਹ ਆਪ ਅਕਾਲ ਪੁਰਖ ਰੂਪ ਹੋ, ਤੁਸੀਂ ਸਾਡਾ ਧਰਮ ਬਚਾ ਸਕਦੇ ਹੋ, ਹੋਰ ਕੋਈ ਨਹੀਂ ਬਚਾ ਸਕਦਾ। ਬੇਸ਼ੱਕ ਪਹਿਲੇ ਜਾਮੇ 'ਚ ਸਤਿਗੁਰ ਸੱਚੇ ਪਾਤਸ਼ਾਹ ਨੇ ਜਨੇਊ ਪਹਿਨਣ ਤੋਂ ਇਨਕਾਰ ਕੀਤਾ ਸੀ, ਜਨੇਊ ਨਾਲ ਸਾਡਾ ਕੋਈ ਸੰਬੰਧ ਨਹੀਂ, ਕੋਈ ਵਾਸਤਾ ਨਹੀਂ, ਪਰ ਸਿੱਖਾਂ ਦਾ ਸਿਧਾਂਤ ਹੈ ਸਰਬੱਤ ਦੇ ਭਲੇ ਦਾ, ਜੀਓ ਤੇ ਜੀਣ ਦਿਓ ਦਾ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਕੋਈ ਧਰਮ ਆਪਣੀ ਮਰਜ਼ੀ ਨਾਲ ਛੱਡ ਜਾਵੇ ਜੀ ਸਦਕੇ, ਪਰ ਕਿਸੇ ਨੂੰ ਵਰਗਲਾ ਕੇ, ਲਾਲਚ ਦੇ ਕੇ ਜਬਰੀ ਧਰਮ ਕਬੂਲ ਕਰਾਉਣਾ ਪ੍ਰਵਾਨ ਨਹੀਂ। ਨੌਵੇਂ ਪਾਤਸ਼ਾਹ ਨੇ ਆਪ ਦਿੱਲੀ ਜਾ ਕੇ ਸੀਸ ਕਟਾਇਆ, ਸੀਸ ਕਟਾ ਕੇ ਜਨੇਊ ਦੀ ਰਾਖੀ ਕੀਤੀ, ਪਰ ਜਿਨ੍ਹਾਂ ਦੀ ਕੀਤੀ ਉਹਨਾਂ ਅਕਿਰਤ ਘਣਾਂ ਦੇ ਪੁੱਤ ਪੋਤਰਿਆਂ ਨੇ ਜਾ ਕੇ ਦਸਵੇਂ ਪਾਤਸ਼ਾਹ ਦੇ ਉੱਤੇ ਫੌਜਾਂ ਚੜਾ ਕੇ ਕਈ ਵਾਰ ਹਮਲੇ ਕੀਤੇ। ਸੋ ਇਹ ਅਕਿਰਤ ਘਣਾਂ ਦੀ ਕੌਮ ਹੈ, ਇਹਨਾਂ ਨੇ ਇਦਾਂ ਹੀ ਕਰਨਾ ਹੈ, ਪਰ ਅਸੀਂ ਆਪਣਾ ਬਚਾਅ ਕਿਵੇਂ ਕਰਨਾ? ਅਸੀਂ ਹੁਣ ਪਿੱਟੀ ਤੇ ਜਾਣਾ ਨਹੀਂ। ਅਸੀਂ ਹੁਣ ਇਹ ਪਿੱਟੀ ਨਹੀਂ ਜਾਣਾ ਵੀ ਸਾਡੇ ਨਾਲ ਧੱਕਾ ਬੜਾ ਹੋ ਗਿਆ ਜੀ, ਸਾਡੇ ਨਾਲ ਧੱਕਾ ਹੋ ਰਿਹਾ, ਸਾਰੀ ਦੁਨੀਆ ਨੂੰ ਪਤਾ ਵੀ ਸਾਡੇ ਨਾਲ ਧੱਕਾ ਹੋ ਰਿਹਾ। ਸਾਡੀ ਕੋਈ ਗੱਲ ਨਹੀਂ ਕਰਦਾ, ਨਾ ਕਿਸੇ ਨੇ ਕਰਨੀ ਹੈ, ਕਿਉਂਕਿ ਗੱਲ ਉਹਨਾਂ ਦੀ ਹੁੰਦੀ ਜਿਨ੍ਹਾਂ 'ਚ ਆਪ ਕੋਈ ਦਮ ਹੁੰਦਾ। ਜਿੰਨਾ ਚਿਰ ਅਸੀਂ ਬੈਠ ਕੇ ਇਦਾਂ ਧੱਕਾ ਸਹਿਣਾ, ਓਨਾ ਚਿਰ, ਕਿਉਂਕਿ ਹਕੂਮਤ ਨੂੰ ਇੱਕੋ ਭਾਸ਼ਾ ਸੁਣਦੀ ਹੈ। ਪ੍ਰੇਮ ਨਾਲ ਧਰਨੇ ਲਾ ਕੇ ਦੇਖੇ ਅਸੀਂ, ਕਿੰਨਾ ਕਿੰਨਾ ਚਿਰ ਅਸੀਂ ਧਰਨਿਆਂ ਤੇ ਬੈਠੇ ਰਹੇ, ਕਿੰਨਾ ਕਿੰਨਾ ਚਿਰ ਅਸੀਂ ਸ਼ਾਂਤਮਈ ਸ਼ਹਾਦਤਾਂ ਦਿੱਤੀਆਂ, ਕਿੰਨਾ ਕਿੰਨਾ ਚਿਰ ਅਸੀਂ ਗੋਲੀਆਂ ਖਾਧੀਆਂ ਇਹਨਾਂ ਦੇ ਕੋਲੋਂ, ਕਿੰਨਾ ਕਿੰਨਾ ਚਿਰ ਅਸੀਂ ਡਾਂਗਾਂ ਖਾਧੀਆਂ। ਤੁਸੀਂ ਦੱਸੋ ਕੀ ਫਰਕ ਪੈ ਗਿਆ? ਕੋਈ ਬਦਲਾਅ ਆਇਆ ਅਜੇ ਤੱਕ?
ਉਹੋ ਹੀ ਹਾਲਾਤ ਨੇ। ਪਹਿਲਾਂ ਨੌਜਵਾਨ ਇਹਨਾਂ ਗੋਲੀਆਂ ਨਾਲ ਮਾਰ ਮਾਰ ਕੇ ਖਪਾਤੇ। ਇਹ ਉਹ ਇਲਾਕਾ ਹੈ ਜਿੱਥੋਂ ਸਾਡਾ ਵੀ ਪਿੰਡ ਕੋਈ ਬਹੁਤੀ ਦੂਰ ਨਹੀਂ। ਇਸ ਇਲਾਕੇ ਦੇ ਵਿੱਚ ਹਰ ਪਿੰਡ ਦੇ ਵਿੱਚ ਪੰਜ, ਸੱਤ, ਦਸ ਨੌਜਵਾਨ ਐਸੇ ਸੀ ਜਿਹੜੇ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰੇ ਉਸ ਮੌਕੇ ਦੀ ਹਕੂਮਤ ਨੇ। ਅੱਜ ਇਹੋ ਹੀ ਇਲਾਕਾ, ਇਸ ਇਲਾਕੇ 'ਚ ਹਰ ਪਿੰਡ 'ਚ ਪੰਦਰਾਂ ਵੀਹ ਨੌਜਵਾਨ ਦੁੱਗਣੇ ਘੱਟੋ ਘੱਟ ਨਸ਼ੇ ਦੀ ਭੇਟ ਚੜ੍ਹ ਗਏ ਨੇ। ਤੋ ਜਿਹੜੇ ਬੰਦੇ ਇਹ ਸਵਾਲ ਕਰਦੇ ਨੇ ਵੀ ਭਾਈ ਤੁਹਾਡੀ ਨਸਲਕੁਸ਼ੀ ਹੁਣ ਹੋ ਨਹੀਂ ਰਹੀ, ਦਿਖਾਓ ਸਾਨੂੰ। ਦੇਖੋ, ਨਸਲਕੁਸ਼ੀ ਇਕੱਲੀ ਗੋਲੀ ਨਾਲ ਨਹੀਂ ਵਾਪਰਦੀ, ਗੋਲੀ ਦੀ ਆਵਾਜ਼ ਹੁੰਦੀ ਹੈ, ਹਕੂਮਤ ਨੂੰ ਜਵਾਬਦੇਹ ਬਣਨਾ ਪੈਂਦਾ। ਭਾਈ ਖਾਲੜੇ ਦੀ ਸ਼ਹਾਦਤ ਤੋਂ ਬਾਅਦ ਹਕੂਮਤ ਨੇ ਪੈਤੜਾ ਬਦਲ ਲਿਆ। ਉਹਨੇ ਕਿਹਾ ਵੀ ਇਹਨਾਂ ਨੂੰ ਗੋਲੀਆਂ ਨਾਲ ਮਾਰਾਂਗੇ, ਸ਼ਹੀਦ ਬਣਨਗੇ। ਜਿੱਥੇ ਸ਼ਹੀਦ ਦਾ ਲਹੂ ਡੁੱਲੂ, ਉੱਥੇ ਅਨੇਕਾਂ ਸ਼ਹੀਦ ਪੈਦਾ ਹੋਣਗੇ। ਇਹਨਾਂ ਨੂੰ ਐਸੇ ਕੰਮ ਤੇ ਲਾ ਦਿਓ ਵੀ ਇਹ ਆਪ ਹੀ ਮਰ ਜਾਣ। ਪਹਿਲਾਂ ਸਾਡੇ 'ਚ ਗੰਦੇ ਗੀਤ ਗਵਾਉਣ ਲਈ ਆਪਰੇਸ਼ਨ ਨਾਈਟ ਡੋਮੀਨੈਂਸ ਚਲਾਇਆ। ਉਹਦੇ 'ਚ ਕੇਪੀਐਸ ਗਿੱਲ ਨੇ ਆਪ ਜਾ ਜਾ ਕੇ ਖਵਾੜੇ ਲਾਏ ਪੁਲਿਸ ਦੀ ਛਾਉਣੀ ਬਣਾ ਕੇ, ਪੁਲਿਸ ਦੀ ਛਤਰ ਛਾਇਆ 'ਚ, ਤੇ ਫਿਰ ਉਹਨਾਂ ਗਾਣਿਆਂ ਤੇ ਸਾਨੂੰ ਨੱਚਣ ਲਾਇਆ। ਸਾਡਾ ਅਜੇ ਤਾਜ਼ਾ ਕਤਲੇਆਮ ਹੋ ਕੇ ਹਟਿਆ ਸੀ, ਲੱਖਾਂ ਨੌਜਵਾਨ ਅਸੀਂ ਆਪਣੇ ਸ਼ਹੀਦ ਕਰਾ ਕੇ ਤੇ ਨਾਲ ਦੀ ਨਾਲ ਅਸੀਂ ਗਾਣੇ ਗਾਉਣ ਲੱਗ ਪਏ। ਉਸ ਤੋਂ ਬਾਅਦ ਚ ਸਾਡੇ ਤੇ ਨਸ਼ਿਆਂ ਦਾ ਜ਼ੋਰ ਚੱਲਿਆ। ਨਸ਼ੇ ਤੁਸੀਂ ਦੱਸੋ, ਗੁਜਰਾਤ ਦੇ ਲੋਕ ਨਸ਼ੇ ਕਿਉਂ ਕਿਉਂ ਨਹੀਂ ਕਰਕੇ ਮਰਦੇ? ਹਰਿਆਣੇ ਦੇ ਕਿਉਂ ਨਹੀਂ ਕਰਦੇ ਨਸ਼ੇ ਲੋਕ? ਦਿੱਲੀ ਦੇ ਕਿਉਂ ਨਹੀਂ ਕਰਦੇ? ਪੰਜਾਬ ਦੇ ਨੌਜਵਾਨ ਹੀ ਕਿਉਂ ਨਸ਼ਿਆਂ ਤੇ ਲੱਗੇ ਆ? ਇੱਥੇ ਬੜੀ ਤਰੀਕੇ ਨਾਲ, ਬੜੀ ਪਲੈਨਿੰਗ ਨਾਲ ਇਹ ਨਸ਼ਾ ਲੈ ਕੇ ਆਂਦਾ ਆ। ਸਾਡੀ ਅਸੀਂ ਉੱਥੇ ਬੇਨਤੀ ਕੀਤੀ ਸੀ ਵੀ ਆਓ ਜਿਹਨੇ ਨਸ਼ੇ ਛੱਡਣੇ ਆ, ਤੇਰਾਂ ਸਾਲ ਦੇ, ਚੌਦਾਂ ਸਾਲ ਦੇ ਨੌਜਵਾਨ ਮੁੰਡੇ ਉੱਥੇ ਆਏ। ਹੁਣ ਤੁਸੀਂ ਮੈਨੂੰ ਦੱਸੋ ਵੀ ਹਕੂਮਤ ਕਹਿੰਦੀ ਹੈ, ਕਿਸੇ ਵੇਲੇ ਕਈ ਤਰਕ ਦੇਣ ਵਾਲੇ ਕਹਿ ਦਿੰਦੇ ਆ ਵੀ ਕਿਹੜਾ ਕੋਈ ਨਸ਼ਾ ਤੁਹਾਡੇ ਮੂੰਹ 'ਚ ਪਾ ਕੇ ਜਾਂਦਾ। ਪਰ ਮੈਂ ਇਹਨਾਂ ਨੂੰ ਪੁੱਛਦਾ ਵੀ ਜੇ ਨਸ਼ਾ ਕੋਈ ਮੂੰਹ 'ਚ ਪਾ ਕੇ ਨਹੀਂ ਜਾਂਦਾ, ਬੰਦਾ ਆਪਣੀ ਮਰਜ਼ੀ ਨਾਲ ਕਰਦਾ, ਤੁਸੀਂ ਸਾਰਿਆਂ ਨੂੰ ਹਥਿਆਰ ਕਿਉਂ ਨਹੀਂ ਵੰਡ ਦਿੰਦੇ ਫਿਰ? ਆਪਣੀ ਮਰਜ਼ੀ ਨਾਲ ਹਥਿਆਰਾਂ ਦੀ ਕੋਈ ਦੁਰਵਰਤੋਂ ਕਰੂਗਾ? ਕਿਹੜਾ ਕੋਈ ਕਿਸੇ ਨੂੰ ਸਿਖਾ ਜਾਂਦਾ? ਜਦੋਂ ਕਿਉਂਕਿ ਹਕੂਮਤ ਨੂੰ ਪਤਾ ਹੈ ਹਥਿਆਰ ਹਕੂਮਤ ਦੇ ਉਲਟ ਚੱਲ ਸਕਦਾ ਹੈ, ਨਸ਼ਾ ਉਹਨਾਂ ਦੇ ਪੱਖ 'ਚ ਚੱਲਦਾ। ਨਸ਼ਾ ਹਕੂਮਤ ਦੀ ਛਤਰ ਛਾਇਆ 'ਚ ਵਿਕਦਾ, ਹਥਿਆਰ ਹਕੂਮਤ ਨੂੰ ਡਰਾਉਂਦੇ ਨੇ, ਇਸ ਕਰਕੇ ਉਹਨੇ ਪਾਬੰਦੀ ਲਾਈ। ਨਜਾਇਜ਼ ਹਥਿਆਰ ਜਿੰਨੇ ਮਰਜ਼ੀ ਲਈ ਜਾਓ ਉਹਨਾਂ ਦੇ ਭਾਅ ਤੁਸੀਂ ਇੱਥੇ, ਉਹ ਕਹਿੰਦੇ ਤੁਹਾਡੇ ਲਾਇਸੈਂਸ ਹੀ ਨਹੀਂ ਰਹਿਣ ਦੇਣੇ। ਪਰ ਮੈਂ ਇੱਕ ਗੱਲ ਹਕੂਮਤ ਨੂੰ ਵੀ ਕਹਿ ਦਿੰਦਾ, ਲਾਇਸੈਂਸ ਕਿਹਨੇ ਦੇਣਾ ਸਾਨੂੰ? ਕਲਗੀਆਂ ਵਾਲੇ ਨੇ ਦੇਣਾ ਲਾਇਸੈਂਸ। ਉਸ ਦੇ ਲਾਇਸੈਂਸ ਤੋਂ ਵੱਡਾ ਕਿਸੇ ਕੋਲ ਲਾਇਸੈਂਸ ਹੈਗਾ? ਉਹਨੇ ਚਾਰ ਪੁੱਤਰ ਵਾਰ ਕੇ ਤੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਧ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਸਾਨੂੰ ਲਾਇਸੈਂਸ ਦੇਈ ਬੈਠਾ ਵੀ ਸ਼ਸਤਰਾਂ ਤੋਂ ਬਿਨਾਂ ਦਿਦਾਰੇ ਨਹੀਂ ਦੇਣੇ। ਕਿਸੇ ਹਕੂਮਤ ਦੇ ਲਾਇਸੈਂਸ ਦੀ ਸਾਨੂੰ ਲੋੜ ਨਹੀਂ। ਤੇ ਜੇ ਹਕੂਮਤ ਚਾਹੁੰਦੀ ਹੈ ਵੀ ਸਿੱਖ ਸਹੀ ਰਾਹ ਤੇ ਤੁਰਨ, ਸਿੱਖ ਕੋਈ ਐਸਾ ਕੰਮ ਨਾ ਕਰਨ ਜਿਹੜੇ ਕੰਮ 'ਚ ਬਾਅਦ 'ਚ ਇਹਨਾਂ ਨੇ ਪਿੱਟ ਸਿਆਪਾ ਕਰਨਾ ਵੀ ਸਾਡੀ ਸ਼ਾਂਤੀ ਭੱਜ ਗਈ, ਸ਼ਾਂਤੀ ਕਿਤੇ ਹੋਰ ਨਿਕਲ ਗਈ ਹੈ, ਉਹ ਹਕੂਮਤ ਆਪੇ ਹੀ ਬਾਜ ਆ ਜਾਵੇ। ਇਹ ਜਿਹੜੇ ਸ਼ਸਤਰ ਨੇ ਮਜ਼ਲੂਮ ਦੀ ਰਾਖੀ ਲਈ ਨੇ। ਜਿਹੜੇ ਪੁਲਿਸ ਸ਼ਸਤਰ ਲਈ ਫਿਰਦੀ ਹੈ, ਕਿੰਨੇ ਜਿਹੜੇ ਨਿਰਦੋਸ਼ ਬੰਦੇ ਨੇ ਇਹਨਾਂ ਇਹਨਾਂ ਨੇ ਭੇਟ ਚੜਾਏ ਨੇ। ਜੇ ਬੰਦ ਕਰਨੇ ਆ ਤੇ ਪਹਿਲਾਂ ਇਹਨਾਂ ਲੀਡਰਾਂ ਦੀ ਸਿਕਿਉਰਿਟੀ ਵਾਪਸ ਲਾਓ, ਇਹਨਾਂ ਮੁੱਖ ਮੰਤਰੀ ਆਪਣੀ ਸਿਕਿਉਰਿਟੀ ਵਾਪਸ ਦਵੇ ਜਿਹੜਾ ਅੱਠ ਨੌ ਸੌ ਬੰਦਾ ਲਈ ਫਿਰਦਾ ਨਾਲ। ਇਹ ਜਿਹੜੇ ਸਿੱਖਾਂ ਨੂੰ ਗਾਲਾਂ ਕੱਢਣ ਵਾਲੇ ਨੇ, ਇਹਨਾਂ ਨੂੰ ਵੀਹ ਵੀਹ ਗਨਮੈਨ ਦਿੱਤੇ ਨੇ। ਇਹ ਕਿਹਦੇ ਪੈਸੇ ਦੇ ਨੇ? ਲੋਕਾਂ ਦੇ ਪੈਸੇ ਦੇ ਉੱਤੇ ਸਾਡੀਆਂ ਜੇਬਾਂ 'ਚੋਂ ਟੈਕਸ ਜਾਵੇ, ਸਾਡੀਆਂ ਜੇਬਾਂ 'ਚੋਂ ਟੈਕਸ ਜਿੱਥੇ ਜਾ ਰਿਹਾ ਉੱਥੇ ਜਾਵੇ ਕਿੱਥੇ? ਉਹਨਾਂ ਲੋਕਾਂ ਦੇ ਗਨਮੈਨਾਂ ਨੂੰ ਤਨਖਾਹਾਂ ਮਿਲਣ ਜਿਹੜੇ ਲੋਕ ਦਿਨ ਰਾਤ ਇਹ ਕਹਿੰਦੇ ਵੀ ਦੋ ਪਰਸੈਂਟ ਸਿੱਖ ਨੇ, ਇਹਨਾਂ ਨੂੰ ਮਸਲ ਦਿਆਂਗੇ, ਮਾਰ ਦਿਆਂਗੇ। ਸੋ ਇਸ ਕਰਕੇ ਜੇ ਅਵੇਸਲੇ ਹੋ ਕੇ ਬਹਿਣਾ, ਮੈਂ ਕੱਲ ਵੀ ਇੱਕ ਗੱਲ ਕਹੀ ਸੀ, ਜਿੱਦਾਂ ਦੇ ਸਾਡੇ ਹਾਲਾਤ ਨੇ ਖਾਲਸਾ ਜੀ, ਆਪਾਂ ਇੱਕ ਕੰਮ ਕਰੀਏ, ਜੇ ਤੇ ਗੁਰੂ ਕੇ ਸਿੱਖ ਬਣਨਾ, ਜੇ ਤੇ ਗੁਰੂ ਦੇ ਲੜ ਲੱਗਣਾ, ਜੇ ਤੇ ਸੀਸ ਤਲੀ ਤੇ ਧਰਨਾ, ਜੇ ਤੇ ਇਹ ਬਚਨਾਂ ਤੇ ਪਹਿਰਾ ਦੇਣਾ, ਪਹਿਲਾ ਮਰਨ ਕਬੂਲ ਜੀਵਨ ਕੀ ਛਡਾਸ ਹੋ ਸਭਨਾ ਕੀ ਰੇਣੁਕਾ ਤੋਂ ਆਓ ਹਮਾਰੇ ਪਾਸ। ਜੇ ਇਹਨਾਂ ਬਚਨਾਂ ਤੇ ਪਹਿਰਾ ਦੇਣਾ ਤੇ ਫਿਰ ਤੇ ਭਾਈ ਤਿਆਰੀ ਕਰ ਲੋ, ਸਮਾਂ ਕੋ ਬਹੁਤਾ ਨਹੀਂ। ਮੈਂ ਕੋ ਗੋਲ ਮੱਲਾ ਗੱਲਾਂ ਕਰਨ ਵਾਲਾ ਜਾਂ ਝੂਠ ਬੋਲਣ ਵਾਲਾ ਬੰਦਾ ਨਹੀਂ ਹੈਗਾ, ਨਾ ਮੈਂ ਬੋਲਿਆ ਨਾ ਮੈਂ ਕੋਈ ਬੋਲਿਆ ਜਾਣਾ ਹੈ। ਸਮਾਂ ਕੌਮ ਤੇ ਆ ਰਿਹਾ ਬੜਾ ਭਿਆਨਕ, ਜਿਹੋ ਜਿਹੇ ਹਾਲਾਤ ਨੇ, ਜੋ ਕੁਛ ਦਿੱਲੀ ਵਾਪਰਿਆ ਸੀ, ਅਸੀਂ ਸਮਝਦੇ ਸੀ ਵੀ ਦਿੱਲੀ ਦੇ ਸਿੱਖਾਂ ਨੇ ਸ਼ਸਤਰ ਤਿਆਗ ਦਿੱਤੇ ਤਾਂ ਵਾਪਰਿਆ। ਤੇ ਸਾਡੇ ਕੋਲ ਦੱਸੋ, ਤੁਸੀਂ ਮੈਨੂੰ ਦੱਸੋ ਹੱਥ ਖੜਾ ਕਰਕੇ, ਮਹਾਰਾਜ ਦੀ ਹਜ਼ੂਰੀ ਚ ਆਏ ਜੋ, ਸਤਿਗੁਰ ਸੱਚੇ ਪਾਤਸ਼ਾਹ ਦਾ ਬਚਨ ਹੈ ਵੀ ਮੇਰੇ ਦਰਸ਼ਨਾਂ ਨੂੰ ਨਾ ਸ਼ਸਤਰ ਲੈ ਕੇ ਆਇਆ ਆਉਣਾ, ਤੇ ਤੁਹਾਡੇ ਚੋਂ ਕਿੰਨੇ ਸਿੱਖ ਨੇ ਜਿਹੜੇ ਸ਼ਸਤਰ ਲੈ ਕੇ ਨਾਲ ਆਏ? ਨਿਹੱਥੇ ਹੋ ਕੇ ਗੁਰੂ ਦੀ ਹਜ਼ੂਰੀ ਚ ਆਏ ਆ, ਨਿਹੱਥੇ ਹੋ ਕੇ ਗੁਰੂ ਦੀ ਹਜ਼ੂਰੀ ਚ ਆ ਗਏ ਆ, ਤੇ ਨਿਹੱਥੇ ਹੋ ਕੇ ਸੜਕਾਂ ਤੇ ਤੁਰੇ ਫਿਰਦੇ ਆ। ਕੋਈ ਆਣ ਕੇ ਸਾਡੀ ਪੱਗ ਲਾਹ ਜਾਂਦਾ, ਕੋਈ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਨੂੰ ਹੱਥ ਪਾ ਜਾਂਦਾ। ਅੱਜ ਕੱਲ੍ਹ ਹਾਲਾਤ ਇਹ ਹੋ ਗਏ ਵੀ ਇੱਥੇ ਜਿਹੜੇ ਪ੍ਰਵਾਸੀ ਰਹਿੰਦੇ ਨੇ ਨਾ, ਉਹ ਸਾਡੀਆਂ ਧੀਆਂ ਭੈਣਾਂ ਨੂੰ ਗੰਦੀਆਂ ਨਜ਼ਰਾਂ ਨਾਲ ਵੇਖਣ ਲੱਗ ਪਏ। ਇਹ ਪ੍ਰਤੱਖ ਹੋ ਗਿਆ ਹੁਣ। ਤੇ ਕਦੋਂ ਇੰਤਜ਼ਾਰ ਕਦੋਂ ਤੱਕ ਕਰਨਾ ਵੀ ਜਦੋਂ ਆ ਕੇ ਅੱਗੇ ਗਲਮੇ ਨੂੰ ਹੱਥ ਪਾ ਲੈਣਗੇ ਉਦੋਂ ਕਰਨਾ ਕੁਛ? ਸੋ ਜੇ ਤੇ ਇਹ ਕੰਮ ਕਰਨਾ ਹੈ ਫਿਰ ਤੇ ਤਿਆਰੀ ਕਰ ਲੋ, ਖੰਡੇ ਬਾਟੇ ਕੀ ਪੌਲ ਛਕੋ, ਖੰਡੇ ਬਾਟੇ ਕੀ ਪੌਲ ਛਕ ਕੇ ਇਹ ਪਹਿਲਾਂ ਆਪਾਂ ਇੱਕ ਜਿਹੜੀ ਹੈ ਪ੍ਰਣ ਕਰਨਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਪੰਜ ਪਿਆਰਿਆਂ ਦੇ ਅੱਗੇ ਕਰੀਦਾ ਵੀ ਜੇ ਲੋੜ ਪਈ ਧਰਮ ਨੂੰ ਤੇ ਸੀਸ ਅਸੀਂ ਦੇਵਾਂਗੇ, ਭੱਜਦੇ ਨਹੀਂ। ਤੇ ਤੁਸੀਂ ਮੈਨੂੰ ਦੱਸੋ ਅੱਜ ਧਰਮ ਨੂੰ ਲੋੜ ਨਹੀਂ? ਚਾਲੀ ਮੁਕਤਿਆਂ ਨੂੰ ਬਦਾਵਾ ਲਿਖਿਆ ਸੀ ਉਹਨਾਂ ਨੇ। ਚਾਲੀ ਮੁਕਤਿਆਂ ਨੇ ਜਦੋਂ ਬਦਾਵਾ ਲਿਖਿਆ, ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਰੱਖ ਦਿੱਤਾ ਬਦਾਵਾ। ਗੁਰੂ ਸਾਹਿਬ ਨੇ ਰੋਕਿਆ ਨਹੀਂ ਕਦੀ ਕਿਸੇ ਨੂੰ। ਇਹ ਨਾ ਸੋਚਿਓ ਜੇ ਗੁਰੂ ਨੇ ਕਹਿ ਦਿੱਤਾ ਖਾਲਸਾ ਮੇਰੋ ਰੂਪ ਹੈ ਖਾਸ, ਤੇ ਖਨੀ ਗੁਰੂ ਨੂੰ ਕਿਹੜੀ ਗੱਲ ਦਾ ਘਾਟਾ ਪੈਣਾ ਸਾਡੇ ਤੋਂ ਬਗੈਰ। ਗੁਰੂ ਸਮਰੱਥ ਹੈ, ਅਕਾਲ ਪੁਰਖ ਰੂਪ ਹੈ, ਲੱਖਾਂ ਖਾਲਸੇ ਪੈਦਾ ਕਰਨ ਦੀ ਸਮਰੱਥਾ ਗੁਰੂ ਦੇ ਵਿੱਚ, ਖਿਣ ਦੇ ਵਿੱਚ ਕੋਈ ਲੰਮੇ ਧਾਮ ਜਾਮ ਦੀ ਲੋੜ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਨੇ ਬੜਾ ਪ੍ਰੇਮ ਖਾਲਸੇ ਨੂੰ ਕੀਤਾ, ਪਰ ਨਾਲ ਇਹ ਵੀ ਕਹਿਤਾ ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸੋ ਇਸ ਕਰਕੇ ਜੇ ਤੇ ਆਪਾਂ ਰੀਤ ਤੇ ਤੁਰਨਾ, ਗੁਰੂ ਸਾਹਿਬ ਦੀ ਚਲਾਈ ਹੋਈ ਰਹਿਤ ਤੇ ਰਹਿਣਾ, ਅੰਮ੍ਰਿਤ।
ਧਾਰੀ ਹੋਣਾ, ਫਿਰ ਤੇ ਸੰਘਰਸ਼ ਕਰਨਾ ਪੈਣਾ। ਅੱਜ ਅੰਮ੍ਰਿਤ ਦੀ ਪਰਿਭਾਸ਼ਾ ਕੀ ਹੈ? ਅੱਜ ਅੰਮ੍ਰਿਤ ਦੀ ਪਰਿਭਾਸ਼ਾ ਇਹ ਹੈ ਵੀ ਜਾਨ ਗੁਰੂ ਦੀ ਹੈ, ਇਹ ਉਹਨੇ ਜੀਵਨ ਬਖਸ਼ਿਆ, ਤੇ ਜੇ ਉਹਦੇ ਸੰਘਰਸ਼ ਦੇ ਵਿੱਚ, ਧਰਮ ਯੁੱਧ ਦੇ ਵਿੱਚ ਇਹ ਲੇਖੇ ਲੱਗ ਜਾਵੇ ਤੇ ਹੋਰ ਸਾਨੂੰ ਕਿਹੜੀ ਦਾਤ ਚਾਹੀਦੀ ਹੈ? ਮਹਾਰਾਜ ਕੀ ਕਹਿੰਦੇ? ਅਵਰ ਵਾਸਨਾ ਨਾਹੇ ਪ੍ਰਭ ਧਰਮ ਯੁੱਧ ਕੇ ਚਾਹੇ। ਹੋਰ ਕੋਈ ਵਾਸਨਾ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੈਨੂੰ ਮੈਨੂੰ ਕੇਵਲ ਇੱਕੋ ਹੀ ਚਾਅ ਹੈ, ਧਰਮ ਯੁੱਧ ਦਾ ਚਾਅ। ਤੇ ਧਰਮ ਯੁੱਧ ਕਿਵੇਂ ਲੜਨਾ ਹੈ? ਇਹ ਕਾਹਦੇ ਨਾਲ ਲੜਨਾ? ਹੱਥਾਂ ਨਾਲ ਲੜੀ ਜਾਣਾ ਧਰਮ ਯੁੱਧ? ਹੱਥ 'ਚ ਕੋਈ ਸ਼ਸਤਰ ਨਹੀਂ ਚਾਹੀਦਾ? ਲੜਾਈ ਸ਼ਸਤਰਾਂ ਤੋਂ ਬਿਨਾਂ ਕਿਵੇਂ ਹੋ ਸਕਦੀ ਹੈ? ਤੇ ਜੇ ਤੁਹਾਨੂੰ ਇਹ ਭੁਲੇਖਾ ਹੈ ਵੀ ਲੜਾਈ ਹੋਣੀ ਕੋਈ ਨਹੀਂ ਜੀ, ਸਮਾਂ ਬਦਲ ਗਿਆ, ਸਮਾਂ ਸਮਾਂ ਕੋਈ ਨਹੀਂ ਬਦਲਿਆ। ਜਿਹੜੇ ਸਾਡੀ ਨਸਲਕੁਸ਼ੀ ਕਰਨਾ ਚਾਹੁੰਦੇ ਸੀ, ਅੱਜ ਵੀ ਉਹ ਨਸਲਕੁਸ਼ੀ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ। ਅੱਜ ਛੋਟੀ ਮੋਟੀ ਕੋਈ ਲੜਾਈ ਹੋ ਜਾਵੇ ਸਿੱਖਾਂ ਦੀ, ਅਗਲੇ ਮਿੰਟ ਦੇ ਵਿੱਚ ਕਹਿੰਦੇ ਨੇ ਤੁਹਾਨੂੰ ਚੁਰਾਸੀ ਚੇਤੇ ਕਰਾ ਦਿਆਂਗੇ। ਕਿਉਂ ਕਹਿੰਦੇ ਨੇ? ਕਿਉਂਕਿ ਉਹਨਾਂ ਨੇ ਚੁਰਾਸੀ ਨੂੰ ਆਪਣੀ ਇੱਕ ਪ੍ਰਾਪਤੀ ਮੰਨ ਲਿਆ ਵੀ ਅਸੀਂ ਸਿੱਖਾਂ ਦੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ, ਇਹ ਸਾਡੀ ਪ੍ਰਾਪਤੀ ਹੈ। ਉਹ ਇਹ ਕਹਿੰਦੇ ਪ੍ਰਾਪਤੀ ਹੈ ਸਾਡੀ। ਸੋ ਅਸੀਂ ਵੇਖੋ ਵੀ ਜੇ ਤੇ ਰਵਾਇਤ ਤੇ ਤੁਰਨਾ ਹੈ, ਜੇ ਕਲਗੀਧਰ ਪਾਤਸ਼ਾਹ ਦਾ ਹੁਕਮ ਮੰਨਣਾ ਹੈ, ਸੀਸ ਤਲੀ ਤੇ ਧਰ ਕੇ ਯੁੱਧ ਲੜਨਾ ਹੈ, ਠੀਕ ਹੈ, ਨਹੀਂ ਤੇ ਜਿਹੜੇ ਆ ਨੋਟਾਂ ਨਾ ਸੁੱਟਿਆ ਕਰੋ ਗੁਰੂ ਸਾਹਿਬ ਦੇ ਅੱਗੇ। ਇਹ ਮਾਇਆ ਦੀ ਗੁਰੂ ਨੂੰ ਕੋਈ ਲੋੜ ਨਹੀਂ। ਬਦਾਵੇ ਲਿਖ ਲਿਖ ਕੇ ਲਿਆਓ, ਥੱਲੇ ਆਪਣੇ ਗੂਠੇ ਲਾ ਲਿਆਓ, ਜਿਹੜੇ ਪੜ੍ਹੇ ਲਿਖੇ ਨੇ ਉਹ ਸਾਈਨ ਕਰ ਦੇਣ ਆਪਣੇ, ਤੇ ਗੁਰੂ ਅੱਗੇ ਬਦਾਵਾ ਲਿਖ ਕੇ ਦੇ ਦਿਓ ਵੀ ਗੁਰੂ ਸਾਹਿਬ ਜੀ ਤੁਸੀਂ ਬੜੇ ਉੱਚੇ ਜੋ, ਅਸੀਂ ਨੀਚ ਲੋਕ ਆ, ਤੁਸੀਂ ਸਾਡੇ ਗੁਰੂ ਨਹੀਂ ਹੋ ਸਕਦੇ, ਸਾਡਾ ਕੋਈ ਨੀਚ ਗੁਰੂ ਬਣ ਜਾਵੇ। ਤੇ ਜੇ ਬਦਾਵਾ ਲਿਖਣਾ ਹੈ, ਬਦਾਵੇ ਲਿਖਣ ਤੇ ਜਕਾਰਾ ਛੱਡ ਦਿੰਦੇ ਤੁਸੀਂ। ਇਹ ਆਪਾਂ ਥੋੜੀ ਜਿਹੀ ਹੋਸ਼ ਕਰੀਏ ਵੀ ਜਕਾਰਾ ਕਿੱਥੇ ਛੱਡਣਾ ਹੈ। ਮੈਂ ਕਿਹਾ ਵੀ ਗੁਰੂ ਅੱਗੇ ਤੁਸੀਂ ਬਦਾਵਾ ਲਿਖ ਦਿਓ, ਤੁਸੀਂ ਜਕਾਰਾ ਛੱਡੀ ਜਾਂਦੇ ਜੀ ਗਾੜੀ। ਇਹ ਜਕਾਰੇ ਜਿਹੜੇ ਨੇ, ਜਕਾਰੇ ਯੁੱਧ ਦਾ ਨਾਰਾ ਹੈ। ਸਤਿ ਸ੍ਰੀ ਅਕਾਲ ਜਦੋਂ ਆਪਾਂ ਕਹਿੰਦੇ ਯੁੱਧ ਦਾ ਨਾਰਾ ਹੈ, ਤੇ ਯੁੱਧ ਲੜਨ ਨੂੰ ਹੋ ਸਕਦਾ ਹੁਣੇ ਕੋਈ ਗੱਲ ਬਣ ਜੇ ਤੇ ਆਪਾਂ ਕੋਈ ਇੱਧਰਲੀ ਕੰਧ ਟੱਪ ਜੇ, ਕੋਈ ਉੱਧਰਲੀ ਟੱਪ ਜੇ, ਲੱਭੇ ਕੋਈ ਨਾ ਇੱਥੇ। ਸੋ ਆਪਾਂ ਗੱਲ ਸੁਣਿਆ ਕਰੀਏ ਧਿਆਨ ਨਾਲ, ਗੱਲ ਕਿਹੜੀ ਹੋ ਰਹੀ ਹੈ ਖਾਲਸਾ ਜੀ, ਫੇਰ ਆਪਾਂ ਜਕਾਰਾ ਲਾਇਆ ਕਰੀਏ। ਜੇ ਗੁਰੂ ਨੂੰ ਬਦਾਵਾ ਲਿਖਣਾ ਹੈ ਤੇ ਫਿਰ ਇਹ ਤਰੀਕਾ ਹੈ, ਸਿਆਹੀ ਨਾਲ ਬਦਾਵਾ ਲਿਖਿਆ ਜਾਂਦਾ ਹੈ। ਚਾਲੀ ਮੁਕਤਿਆਂ ਨੇ ਸਿਆਹੀ ਨਾਲ ਬਦਾਵਾ ਲਿਖ ਕੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਦੇ ਦਿੱਤਾ, ਤੇ ਜਦੋਂ ਸੰਸਾਰ ਦਾ ਮਿਹਣਾ ਵੱਜਾ ਮੁੜ ਕੇ ਆਏ, ਪਰ ਸਿਆਹੀ ਨਾਲ ਲਿਖਿਆ ਬਦਾਵਾ ਪਾੜਦਾ ਸਿਆਹੀ ਨਾਲ ਨਹੀਂ, ਫਿਰ ਉਹਨੂੰ ਪੜਵਾਉਣ ਵਾਸਤੇ ਖੂਨ ਡੋਲਣਾ ਪੈਂਦਾ। ਭਾਈ ਮਹਾ ਸਿੰਘ ਸ਼ਹੀਦੀ ਤੋਂ ਕੁਝ ਖਿਣ ਪਲ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਗੋਦੀ 'ਚ ਬਿਠਾ ਲਿਆ, ਸੀਸ ਗੋਦੀ 'ਚ ਰੱਖ ਲਿਆ ਤੇ ਪੁੱਛਿਆ, ਭਾਈ ਮਹਾ ਸਿੰਘ ਕੋ ਆਖਰੀ ਮੰਗ, ਕੋ ਆਖਰੀ ਇੱਛਾ? ਉਹਨਾਂ ਕਿਹਾ, ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਇੱਕ ਕਿਰਪਾ ਕਰ ਦਿਓ, ਜਿਹੜਾ ਬਦਾਵਾ ਅਸੀਂ ਪਾਪੀਆਂ ਨੇ ਲਿਖ ਕੇ ਤੁਹਾਨੂੰ ਦੇ ਦਿੱਤਾ ਸੀ, ਅਸਾਂ ਕੋ ਭੁੱਖ ਨਹੀਂ ਜਰੀ ਗਈ, ਅਸਾਂ ਕੋ ਤੰਗੀ ਨਹੀਂ ਜਰੀ ਗਈ, ਅਸੀਂ ਤੁਹਾਨੂੰ ਬਦਾਵਾ ਲਿਖ ਕੇ ਦਿੱਤਾ, ਇਹ ਸਾਡੇ ਸਾਹਮਣੇ ਬਦਾਵਾ ਪੜ੍ਹ।
ਸਤਿਗੁਰ ਸੱਚੇ ਪਾਤਸ਼ਾਹ ਨੇ ਜੇਬ ਚੋਂ ਬਦਾਵਾ ਕੱਢਿਆ, ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ, ਕਿੰਨਾ ਕੁਝ ਹੋਇਆ, ਸਰਸਾ 'ਚ ਬਹੁਤ ਕੁਝ ਰੁੜ ਗਿਆ, ਪਰ ਇੱਕ ਚੀਜ਼ ਸਤਿਗੁਰ ਸੱਚੇ ਪਾਤਸ਼ਾਹ ਨੇ ਨਹੀਂ ਰੁੜਨ ਦਿੱਤੀ, ਉਹ ਸੀ ਬਦਾਵਾ। ਆਪਣੀ ਹਿੱਕ ਨਾਲ ਲਾ ਕੇ ਰੱਖਿਆ, ਕਿਉਂਕਿ ਸਤਿਗੁਰ ਨੂੰ ਪਤਾ ਸੀ ਸੱਚੇ ਪਾਤਸ਼ਾਹ ਨੂੰ ਖੁਆਰ ਹੋਏ ਸਭ ਮਿਲੇਂਗੇ, ਇਹਨਾਂ ਨੇ ਮੁੜ ਕੇ ਆਉਣਾ, ਮੇਰੇ ਤੋਂ ਭੱਜ ਕੇ ਜਾਣਗੇ ਕਿੱਥੇ? ਸੋ ਤੁਸੀਂ ਮੈਨੂੰ ਦੱਸੋ ਵੀ ਇਸ ਸਤਿਗੁਰ ਸੱਚੇ ਪਾਤਸ਼ਾਹ ਤੋਂ ਭੱਜ ਸਕਦੇ ਤੁਸੀਂ ਕਿਤੇ? ਇਹ ਦਾੜੀਆਂ ਮਨਾ ਕੇ, ਇਹ ਨਸ਼ੇ ਕਰਕੇ, ਸ਼ਰਾਬਾਂ ਪੀ ਕੇ, ਇਹ ਗੁਰੂ ਮਰਿਆਦਾ ਦੀ ਉਲੰਘਣਾ ਕਰਕੇ ਕਿੱਥੇ ਕਿ ਭੱਜ ਲਓ? ਇਹ ਭੱਜਿਆ ਨਹੀਂ ਜਾਂਦਾ। ਅਕਾਲ ਪੁਰਖ ਤੋਂ ਕੋਈ ਬੰਦਾ ਭੱਜ ਨਹੀਂ ਸਕਿਆ। ਇਹ ਉਹਦੀ ਰਜ਼ਾ ਹੀ ਹੈ ਵੀ ਅਸੀਂ ਭਟਕੇ ਫਿਰਦੇ ਹਾਂ, ਪਰ ਇਹ ਉਹਦੀ ਪ੍ਰੀਖਿਆ ਵੀ ਹੈ। ਇਸ ਮਾਇਆ ਰੂਪੀ ਸੰਸਾਰ ਦਾ ਉਹ ਮਾਲਕ ਹੈ, ਲੋਕ ਦਾ ਵੀ ਪਰਲੋਕ ਦਾ ਵੀ। ਉਹਨੇ ਇੱਥੇ ਮਾਇਆ ਦਾ ਜਾਲ ਫਸਾਇਆ, ਸਿੱਖ ਨੂੰ ਇੱਥੇ ਰੱਖਿਆ। ਤੇ ਸਿੱਖ ਦੀ ਪ੍ਰੀਖਿਆ ਕੀ ਹੈ? ਇਸ ਵਿਕਾਰਾਂ ਦੀ ਧਰਤੀ 'ਚ ਰਹਿ ਕੇ, ਇਸ ਮਾਇਆਧਾਰੀ ਸੰਸਾਰ 'ਚ ਵਿਚਰ ਕੇ ਖਾਲਸਾ ਜੀ ਅਸੀਂ ਗੁਰੂ ਦਾ ਪੱਲਾ ਨਹੀਂ ਛੱਡਣਾ। ਤੇ ਅਸੀਂ ਕੀ ਕਰਦੇ ਹਾਂ? ਕਿਸੇ ਦੇ ਪੁੱਤ ਨੂੰ ਬੁਖਾਰ ਚੜ ਜਾਵੇ, ਉਹਨੂੰ ਗੁਰੂ ਤੋਂ ਭਰੋਸਾ ਨਹੀਂ ਰਹਿੰਦਾ, ਉਹ ਚੱਕਦਾ ਪਾਸਟਰ ਕੋਲ ਲੈ ਜਾਂਦੇ, ਪਾਸਟਰ ਦੀ ਅਰਦਾਸ ਪ੍ਰਵਾਨ ਹੋ ਜੂ। ਜਿਹੜਾ ਪੈਗੰਬਰ ਸੂਲੀ ਤੇ ਚੜ ਕੇ ਕਵੇ ਵੀ ਪਰਮਾਤਮਾ ਤੂੰ ਮੇਰਾ ਸਾਥ ਕਿਉਂ ਛੱਡ ਦਿੱਤਾ, ਉਸ ਪੈਗੰਬਰ ਦੇ ਕੋਲ ਤੁਹਾਡੀ ਅਰਦਾਸ ਪ੍ਰਵਾਨ ਹੋ ਜੂ? ਤੇ ਜੇ ਹੁੰਦੀ ਹੈ ਤੇ ਸਾਡੇ ਵੀ ਕੋ ਕਰਾ ਦਿਓ ਫਿਰ। ਤੇ ਜੇ ਨਹੀਂ ਹੁੰਦੀ ਤੇ ਫਿਰ ਤੁਸੀਂ ਦੱਸੋ ਵੀ ਜਿਹਨੇ ਤੱਤੀ ਤਵੀ ਤੇ ਬੈਠ ਕੇ ਕਿਹਾ ਤੇਰਾ ਭਾਣਾ ਮੀਠਾ ਲਾਗੇ, ਜਿਹਨੇ ਸੀਸ ਕਟਾਉਂਦਿਆਂ ਕਿਹਾ ਰਾਮ ਗਿਓ ਰਾਵਣ ਗਿਓ ਜਾ ਕਾ ਬਹੁ ਪਰਿਵਾਰ, ਇੱਥੋਂ ਸਾਰਿਆਂ ਨੇ ਚੱਲ ਜਾਣਾ। ਉਹ ਅਰਦਾਸ ਪ੍ਰਵਾਨ ਕਰ ਸਕਦਾ ਅਕਾਲ ਪੁਰਖ ਰੂਪ ਕਿ ਕੋਈ ਪੈਗੰਬਰ ਜਿਹੜਾ ਕੇਵਲ ਪੈਗਾਮ ਦੇਣ ਆਇਆ, ਜਿਹਦੇ ਕੋਲ ਆਪਣਾ ਕੋਈ ਗਿਆਨ ਨਹੀਂ, ਜਿਹਨੂੰ ਫਰਿਸ਼ਤੇ ਆਣ ਕੇ ਕੰਨ 'ਚ ਦੱਸ ਦਿੰਦੇ ਆ, ਸੰਸਾਰ ਨੂੰ ਸੁਣਾ ਦਿੰਦਾ ਹੈ, ਜਿਹੜਾ ਆਪ ਧੁਰ ਕੀ ਬਾਣੀ ਦਾ ਮਾਲਕ ਹੈ ਰਚਨਾ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਹੁਣ ਤੁਸੀਂ ਦੱਸੋ ਅਰਦਾਸ ਕਿਹਦੇ ਅੱਗੇ ਕਰਨੀ? ਜੇ ਅਰਦਾਸ ਇਸ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਕਰਨੀ ਹੈ ਤੇ ਫਿਰ ਇਹਨੂੰ ਹਾਜ਼ਰ ਨਾਜ਼ਰ ਜਾਣ ਕੇ ਕਰੋ। ਦਸਵੇਂ ਪਾਤਸ਼ਾਹ ਨੇ ਜਦੋਂ ਚਾਲੇ ਪਾਉਣੇ ਸੀ ਸੰਸਾਰ ਤੋਂ, ਜਿਹੜਾ ਦੇਹ ਰੂਪੀ ਸਰੀਰ ਸੀ, ਉਹਨਾਂ ਨੇ ਪਰਿਕਰਮਾ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੇ ਬਚਨ ਕੀਤੇ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਹੁਣ ਤੁਸੀਂ ਮੈਨੂੰ ਦੱਸੋ ਖਾਲਸਾ ਜੀ, ਕਿੰਨਿਆਂ ਨੂੰ ਲੱਗਦਾ ਵੀ ਇਹ ਕਲਗੀਧਰ ਪਾਤਸ਼ਾਹ ਆਪ ਬਿਰਾਜਮਾਨ? ਆਪਣੇ ਦਿਲ ਤੋਂ ਸਵਾਲ ਕਰੋ। ਤੇ ਜੇ ਨਹੀਂ ਲੱਗਦਾ ਤੇ ਫਿਰ ਗੁਰੂ ਨਾਲ ਪ੍ਰੇਮ ਸਾਡਾ ਝੂਠਾ ਹੈ। ਤੇ ਜੇ ਇਹ ਲੱਗਦਾ ਵੀ ਕਲਗੀਧਰ ਪਾਤਸ਼ਾਹ ਆਪ ਵਿਰਾਜਮਾਨ ਨੇ, ਫਿਰ ਮੈਨੂੰ ਦੱਸੋ ਵੀ ਇਹਨੂੰ ਛੱਡ ਕੇ ਜਾਣ ਨੂੰ ਜੀ ਕਰੂ? ਫਿਰ ਇਹ ਜੀ ਕਰੂਗਾ ਵੀ ਮੇਰੇ ਵਰਗਾ ਦੁੱਖੀ ਦਾ ਬੰਦਾ ਇੱਥੇ ਆਵੇ ਤੇ ਆਪਾਂ ਹੇੜਾਂ ਦੀਆਂ ਬਣ ਕੇ ਹੇੜਾਂ ਉਹਦੇ ਪਿੱਛੇ ਤੁਰੇ ਪਈਏ? ਤੇ ਇਹ ਚੇਤ।